ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਤੁਹਾਨੂੰ ਨਵੀਂ ਵੀਡੀਓ, ਨਵਾਂ ਵਲੌਗ ਲੈ ਕੇ ਚੱਲਦੇ ਹਾਂ ਨਵੀਂ ਥਾਂ।
ਫੈਕੂਗਾ ਇਹਦੀ ਬਣਾ ਵੀਡੀਓ। ਆਹ ਫੈਕੂਗਾ ਮੁੰਡਾ ਵੀ।
ਇਹ ਦੇਖੋ ਜੀ, ਨਹਿਰ ਬੰਦ ਪਈ ਆ ਤੇ ਮੁੰਡੇ ਨਹਿਰ ਬੰਦ ਹੋਣ ਦਾ ਫਾਇਦਾ ਉਠਾ ਰਹੇ ਨੇ ਮੱਛੀਆਂ ਮੱਛੀਆਂ ਪਕੜਨ ਦਾ। ਆਹ ਦੇਖੋ, ਜਾਲ ਲਾ ਰਿਹਾ ਮੁੰਡਾ। ਇਹ ਹੁਣ ਇਹਨਾਂ ਦੀ ਕਿਸਮਤ ਆ ਕਿ ਮੱਛੀ ਪਕੜੀ ਜਾਂਦੀ ਆ ਕਿ ਨਹੀਂ। ਇੱਧਰਲੇ ਪਾਸੇ ਡੰਗਰ ਨਵਾ ਰਹੇ ਨੇ, ਇਹ ਵੀ ਆਪਦਾ ਇੰਜੋਏ ਕਰਵਾ ਰਹੇ ਨੇ ਡੰਗਰਾਂ ਦਾ। ਇਹ ਤਿਆਰੀ ਹੋ ਰਹੀ ਹੈ ਜੀ। ਦੇਖੋ, ਇਸ ਤਰ੍ਹਾਂ ਜਾਲ ਪਹਿਲਾਂ ਖਿਲਾਰਿਆ ਜਾਂਦਾ ਤੇ ਦੇਖੋ ਹੁਣ ਫਿਰ ਇਹ ਜਾਲ ਕਿਵੇਂ ਸੁੱਟਿਆ ਜਾਂਦਾ। ਲਓ ਜੀ, ਫਿਰ ਫੈਂਕਿਆ ਗਿਆ। ਦੇਖਦੇ ਹਾਂ ਜੀ ਆਪਾਂ ਮੱਛੀ ਪਕੜ ਹੁੰਦੀ ਆ ਜਾਂ ਨਹੀਂ।
500-500 ਦਾ ਪੀ ਲਿਆ।
ਆਹ ਦੇਖੋ ਜੀ, ਡੰਗਰ ਪਸ਼ੂ ਵੀ ਆਪਣਾ ਇੰਜੋਏ ਕਰ ਰਹੇ ਨੇ ਨਹਿਰ ਦੇ ਵਿੱਚ। ਆਹ ਬਾਬੇ ਦੀਆਂ ਇਹ ਸਾਰੀਆਂ ਮੱਝਾਂ ਨੇ। ਹਾਂਜੀ ਬਾਬਾ ਜੀ, ਕੀ ਹਾਲ ਚਾਲ ਆ?
ਵਧੀਆ ਜੀ।
ਕੀ ਨਾਮ ਆ ਤੁਹਾਡਾ?
ਨਿਰਮਲ ਸਿੰਘ।
ਨਿਰਮਲ ਸਿੰਘ। ਕਦੋਂ ਤੋਂ ਇਹ ਮੱਝਾਂ ਆਪਾਂ ਚਾਰਦੇ ਆ ਜੀ ਇਹ?
ਹੋ ਗਈ 60 ਕੁ ਸਾਲ ਚਾਰਦੇ ਨੂੰ।
ਕਿੰਨਾ?
60 ਸਾਲ।
60 ਸਾਲ।
ਇਹ ਤਾਂ ਬਾਈ ਪਹਿਲਾਂ ਤਾਂ ਨਿੱਕਾ।
ਕਾਫੀ ਦੇਰ ਤੋਂ ਮਤਲਬ ਜਾਣੀ ਮੱਝਾਂ ਚਾਰਦੇ ਹੋ ਤੁਸੀਂ, ਹੈ ਨਾ? ਤੇ ਸਾਰੀਆਂ ਘਰ ਦੀਆਂ ਮੱਝਾਂ ਤੁਹਾਡੀਆਂ?
ਘਰ ਦੀਆਂ, ਘਰ ਦੀਆਂ।
ਅੱਛਾ, ਅੱਛਾ। ਕਿੰਨੇ ਡੰਗਰ ਇਹਨਾਂ ਚੋਂ ਦੁੱਧ ਦਿੰਦੇ ਨੇ?
ਦੁੱਧ ਦਿੰਦੀਆਂ ਇਹਨਾਂ
ਇੱਧਰ ਨੂੰ ਕਰ ਲਾ ਬਾਬਾ ਮਾੜਾ ਜਿਹਾ ਮੂੰਹ।
ਪੰਜ ਮਹੀਆਂ।
ਪੰਜ ਮਹੀਆਂ।
ਦੂਜੀ ਰੋਡ ਬੱਚੇ ਆ।
ਅੱਛਾ, ਅੱਛਾ।
ਮਹੀਆਂ ਛੇ।
ਤੇ ਦੁੱਧ ਮਤਲਬ ਦੁੱਧ ਵੀ ਵੱਧ ਦਿੰਦਾ ਨਾ ਜਦੋਂ ਤੁਰਦਾ ਫਿਰਦਾ ਹੈ।
ਇਹ ਭਾਈ ਗੱਲਾਂ ਦਾ ਇਹਦੇ।
ਕੀਤਾ ਹੋਇਆ ਜੀ ਇੱਧਰਲੀ ਸਾਈਡ ਤੇ ਪਿੰਡ ਰਸੂਲਪੁਰ, ਤੇ ਇਹ ਰਸਤਾ ਆਉਂਦਾ ਹੈਗਾ ਪਿੰਡ ਦੌਧਰ, ਜਗਰਾਉਂ ਮੋਗੇ ਦੇ ਕੋਲ। ਹੋਰ ਜੀ ਬਾਬਾ ਜੀ, ਚਾਹ ਬਣਾਉਣ ਲੱਗੇ ਹੋ?
ਹਾਂਜੀ ਹਾਂਜੀ ਬਾਬਾ ਜੀ, ਚਾਹ ਬਣਾਉਣ ਲੱਗੇ।
ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਤੁਸੀਂ ਦੱਸੋ।
ਆਪਣੇ ਤੁਸੀਂ ਕੀ ਬੱਕਰੀਆਂ ਬੁੱਕਰੀਆਂ ਚਾਰਨ ਆਉਂਦੇ ਹੋ?
ਹਾਂਜੀ ਹਾਂਜੀ, ਬੱਕਰੀਆਂ ਚਾਰਨ ਆਉਣੇ ਅਸੀਂ।
ਅੱਛਾ ਅੱਛਾ ਅੱਛਾ, ਡੇਲੀ ਰੋਜ਼ ਹੀ?
ਰੋਜ਼ ਜੀ, ਰੋਜ਼ ਰੋਜ਼।
ਰੋਜ਼। ਕਿੰਨੇ ਡੰਗਰ ਨੇ ਜੀ ਤੁਹਾਡੇ ਕੋਲੇ?
ਹੈਗੇ 70 80 ਲੰਗਰ।
70 80। ਤੇ ਤਿੰਨਾਂ ਦਾ ਹੀ ਆ ਇਕੱਠਾ ਹੀ ਕੰਮ ਆ ਤੁਹਾਡਾ?
ਹਾਂਜੀ ਹਾਂਜੀ, ਇਕੱਠਾ ਹੀ ਆ, ਇਕੱਠਾ ਹੀ, ਇਕੱਠਾ।
ਅੱਛਾ ਅੱਛਾ ਅੱਛਾ, ਰੋਜ਼ ਹੀ ਯਾਨੀ ਪੱਕਾ ਹੀ ਤੁਸੀਂ ਇਹ ਅੱਡਾ ਤੁਹਾਡਾ ਹਨਾ? ਇੱਥੇ ਨਹਿਰ ਤੇ ਲਿਆ ਕੇ ਤੁਸੀਂ ਚਾਰ ਕੇ ਫਿਰ ਜਾਣੀ ਇਹਨਾਂ ਦਾ ਆਰਾਮ ਕਰਾਉਂਦੇ ਹੋ ਨਾ?
ਹਾਂਜੀ ਹਾਂਜੀ, ਬਸ ਤੁਹਾਨੂੰ ਰਾਤ ਨੂੰ ਕਰਕੇ ਚਾਹ ਚੂਹ ਪੀ ਕੇ ਅਸੀਂ ਵੀ ਨਿਕਲ ਤੁਰ ਜਾਣਾ ਜੀ।
ਅੱਛਾ ਅੱਛਾ, ਜਾਣੀ ਆਹ ਦੁੱਧ ਤੁਸੀਂ ਆਪਣਾ ਜਾਣੀ ਚੋ ਲੈਂਦੇ ਹੋ?
ਹਾਂਜੀ ਹਾਂਜੀ।
ਆਹ ਦੇਖੋ ਜੀ, ਇਹ ਬੱਕਰੀਆਂ ਦਾ ਦੁੱਧ ਫਾਇਦੇਮੰਦ ਕਾਫੀ ਹੁੰਦਾ। ਇਹ ਕਹਿੰਦੇ ਨੇ ਵੀ ਸੈੱਲ ਵੀ ਵਧਾਉਂਦਾ ਹੈਗਾ ਦੁੱਧ ਬੱਕਰੀਆਂ ਦਾ।
ਹਾਂਜੀ ਹਾਂਜੀ।
ਪਲੇਟਡ ਸੈੱਲ ਜਿਹੜੇ ਹੁੰਦੇ ਨੇ, ਉਹਨਾਂ ਨੂੰ ਵਧਾਉਂਦਾ ਜੀ ਇਹ। ਤੇ ਦੁੱਧ ਕਿੱਦਾਂ ਵਿਕਦਾ ਤੁਹਾਡਾ? ਅੱਛਾ ਰੇਟ ਮਿਲਦਾ ਅੱਜ ਕੱਲ੍ਹ ਹੁਣ ਤਾਂ ਵੈਸੇ?
ਹਾਂਜੀ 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 ਹਾਂਜੀ, ਵਿਕਦਾ ਜੀ, ਵਿਕਦਾ ਜੀ, ਵਿਕਦਾ।
ਹਾਂ, ਅੱਜ ਕੱਲ੍ਹ ਸੈੱਲ ਸੁੱਲ ਵੀ ਲੋਕਾਂ ਦੇ ਬਹੁਤ ਕਾਫੀ ਘਟਦੇ ਨੇ।
ਹਾਂ, ਸੈੱਲ ਬਹੁਤ ਘਟਦੇ, ਲੈ ਕੇ ਜਾਂਦੇ ਜੀ ਦੁੱਧ ਸਾਡੇ ਕੋਲੋਂ।
ਅੱਛਾ ਜੀ, ਕੀ ਨਾਮ ਆ ਤੁਹਾਡਾ?
ਹਾਂਜੀ, ਸਤਨਾਮ ਆ ਜੀ।
ਸਤਨਾਮ।
ਹਾਂਜੀ।
ਵਾਹਿਗੁਰੂ, ਸਤਨਾਮ ਵਾਹਿਗੁਰੂ।
ਹਾਂਜੀ ਹਾਂਜੀ। ਆਹ ਭਤੀਜਾ ਆਪਣਾ ਮਨਜੀਤ ਆ ਇਹ।
ਅੱਛਾ ਅੱਛਾ, ਮਨਜੀਤ।
ਹਾਂਜੀ।
ਕਦੋਂ ਤੋਂ ਲੱਗੇ ਹੋਏ ਆ ਜੀ ਤੁਸੀਂ ਇਹ ਆਪਣੇ ਬੱਕਰੀਆਂ ਦਾ ਕੰਮ ਕਰਨ?
ਇਹਦਾ ਬਜ਼ੁਰਗ ਕਰਦੇ ਜੀ ਬਹੁਤ ਟਾਈਮ ਦੇ।
ਹੋ ਗਏ ਜੀ, ਹੋ ਗਏ 60 ਸਾਲ ਹੀ।
60 ਸਾਲ ਪਹਿਲਾਂ ਤੁਹਾਡੇ ਬਜ਼ੁਰਗ ਸੀਗੇ?
ਹਾਂ, ਪਹਿਲਾਂ ਬਜ਼ੁਰਗ ਸੀਗੇ, ਯਾਨੀ ਕਿ 40 ਸਾਲ ਤਾਂ ਮੈਨੂੰ ਹੀ ਹੋ ਗਿਆ।
ਅੱਛਾ ਅੱਛਾ, ਕੰਮ ਵਧੀਆ ਇਹ?
ਹਾਂਜੀ ਹਾਂਜੀ ਹਾਂਜੀ, ਵਧੀਆ ਕੰਮ ਆ ਚਲੋ।
ਤੇ ਕਿਤੇ ਜਿਹੜੇ ਬਾਕੀ ਤੁਸੀਂ ਆ ਜਿਹੜੇ ਇਹਨਾਂ 'ਚ ਬੱਕਰੇ ਜਾਂ ਮਤਲਬ ਜਦੋਂ ਇਹ ਦੁੱਧ ਦੇਣੋਂ ਹਟ ਜਾਂਦੇ ਨੇ, ਫਿਰ ਇਹ ਕਿੱਥੇ ਵੇਚਦੇ ਹੋ ਜਾ ਕੇ?
ਜਦੋਂ ਬੱਕਰਾ ਤਾਂ ਬੱਕਰੇ ਆਉਣ ਲੱਗਦਾ ਜੀ, ਕੋਈ ਇੱਥੇ ਵਿਕਰੀ ਹੋ ਜਾਂਦੀ ਹੈ, ਇੱਥੇ ਆ ਜਾਂਦੇ ਆ।
ਅੱਛਾ ਅੱਛਾ
ਜਦੋਂ ਕੋਈ ਜਾਨਵਰ ਵੇਚਣਾ ਹੈ, ਫੋਨ ਲਾ ਦੇਈਦਾ ਅਗਲੇ ਨੂੰ, ਆ ਜਾਂਦੇ ਆ।
ਅੱਛਾ ਅੱਛਾ, ਕਦੇ ਮਲੇਰਕੋਟਲੇ ਗਏ ਵੇਚਣ?
ਹਾਂ, ਮੰਡੀ ਮੁੰਡੀ ਤੇ ਲੈ ਜਾਂਦੇ, ਮੰਡੀ ਲੈ ਜਾਂਦੇ।
ਹਾਂ, ਲੈ ਜਾਂਦੇ ਹੋ ਮੰਡੀ ਤੇ ਵੀ?
ਹਾਂਜੀ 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 ਹਾਂਜੀ।
ਵਧੀਆ ਰੇਟ ਲੱਗ ਜਾਂਦਾ ਨਾ ਉਦੋਂ ਤਾਂ? ਅੱਛਾ ਅੱਛਾ, ਇਹ ਇੱਕ ਬਾਬਾ ਜੀ ਕਿੱਦਾਂ ਨੇ? ਇਹ ਵੀ ਨਾਲ ਹੀ?
ਇਹ ਬਾਬੇ ਦੇ ਵੀ ਆ।
ਹਾਂਜੀ, ਬਾਬੇ ਦੇ ਵੀ ਨਾਲ ਆ ਜੀ।
ਅੱਛਾ, ਨਾਲ ਹੀ ਨੇ। ਅੱਛਾ ਅੱਛਾ,
ਪਾਣੀ ਪੀ ਲਓ, ਪੀਣਾ ਤਾਂ ਆਜੋ।
ਪਾਣੀ ਪੂਣੀ ਪੀ ਕੇ ਜੀ
ਹਾਂਜੀ।
ਚੱਲਦੇ ਆ ਜੀ ਆਪਾਂ ਹੁਣ ਪਿੰਡ ਰਸੂਲਪੁਰ ਤੇ ਦੌਧਰ ਹੋ ਕੇ ਆਏ ਆ ਜੀ ਆਪਾਂ। ਚੱਲਦੇ ਆ ਮੋਹਰੇ, ਅੱਗੇਲਾ ਪਿੰਡ ਜਿਹੜਾ ਹੈਗਾ ਉਹ ਰਸੂਲਪੁਰ ਹੀ ਆ ਜੀ।
ਦੋਸਤੋ ਦੇਖੋ, ਖੇਤ ਤਿਆਰ ਰਿਹਾ ਹੈ। ਹੁਣ ਇੱਥੋਂ ਜੀਰੀ ਜਿਹੜੀ ਚੌਲ ਸੀ ਉਹ ਵੱਢ ਹੋ ਚੁੱਕੇ ਨੇ ਤੇ ਇਸ ਵਾਰ ਲੋਕਾਂ ਨੇ ਅੱਗ ਬਿਲਕੁਲ ਨਹੀਂ ਲਾਈ ਤੇ ਪਰਾਲੀ ਇਕੱਠੀ ਕਰਕੇ ਆਹ ਦੇਖੋ ਹੁਣ ਖੇਤ ਤਿਆਰ ਕਰ ਦਿੱਤਾ ਇਹਨੂੰ ਇਸ ਤਰ੍ਹਾਂ ਹੀ। ਤੇ ਹੁਣ ਇੱਥੇ ਆਲੂ ਬੀਜੇ ਜਾਣੇ ਨੇ। ਦੂਰ ਤੱਕ ਦੇਖੋ, ਹਜੇ ਕਾਫੀ ਲੋਕ ਜੀਰੀਆਂ ਵੱਢ ਰਹੇ ਨੇ। ਦੂਰ ਤੱਕ ਦੇਖੋ, ਹਜੇ ਜੀਰੀ ਹਜੇ ਝੋਨਾ ਪਿਆ ਹਜੇ ਵੱਢਣ ਵਾਲਾ। ਆ ਵੀ ਦੇਖੋ ਤੁਸੀਂ ਦੂਰ ਤੱਕ ਉਹ ਸਾਹਮਣੇ ਜਿਹੜਾ ਖੇਤ ਤਿਆਰ ਹੋ ਰਿਹਾ, ਉਹ ਸਾਹਮਣੇ ਜਿਹੜੇ ਆ ਟਰੈਕਟਰ ਦੇ ਨਾਲ ਆਲੂ ਬੀਜਣ ਦੀ ਤਿਆਰੀ ਚੱਲ ਰਹੀ ਹੈ। ਕੁਛ ਆ ਟਰੈਕਟਰ ਟਰਾਲੀ ਖੜਾ ਹੈ, ਇਹਨਾਂ ਦੇ ਵਿੱਚ ਬੀਜ ਆ ਤੇ ਸਾਰਾ ਆ ਲਗਭਗ ਇਹ ਖੇਤਾਂ ਦੇ ਵਿੱਚ ਜਿੰਨਾ ਆਲੂ ਹੀ ਬੀਜਿਆ ਜਾਣਾ। ਦੂਰ ਤੱਕ ਦੇਖੋ ਤਿਆਰੀ ਹੋ ਚੁੱਕੀ ਹੈ, ਆਲੂ ਦੀ ਬਿਜਾਈ ਸ਼ੁਰੂ ਆ ਜੀ। ਸਾਹਮਣੇ ਦੇਖੋ ਜੀ, ਆਹ ਜੀਰੀ ਆ ਜੀ, ਚੌਲ ਆਹ ਸਾਹਮਣੇ। ਹੁਣ ਕੰਬਾਈਨ ਆ ਗਈ, ਚੌਲ ਇਹ ਵੱਢੂਗੀ ਜੀ, ਜਿਹੜਾ ਬਾਕੀ ਦਾ ਹਿੱਸਾ ਪਿਆ। ਆਹ ਤਾਂ ਦੇਖੋ ਆਲੂਆਂ ਲਈ ਤਿਆਰ ਹੋ ਚੁੱਕਿਆ। ਤੇ ਇਹ ਸਾਹਮਣੇ ਕੰਬਾਈਨ ਆ ਜਿਹੜੀ ਬਾਕੀ ਦੀ ਜੀਰੀ ਆ ਇਹਨੂੰ ਵੱਢਣ ਦੀ ਤਿਆਰੀ ਦੇ ਵਿੱਚ ਨੇ।
ਖਰਾਬ ਹੋਈ ਹੈ ਕੰਬਾਈਨ ਜੀ।
ਕੋਈ ਨਹੀਂ। ਆਹ ਦੇਖੋ ਜੀ, ਆਪਣੇ ਹੁਣ ਜੀਰੀ ਕੱਟਣ ਲਈ ਤਿਆਰੀ ਹੈ, ਕੰਬਾਈਨ ਦੇ ਨਾਲ ਹੀ ਕੱਟਣਗੇ। ਵੈਸੇ ਤਾਂ ਕਾਫੀ ਲਗਭਗ ਜੀਰੀਆਂ ਵੱਢ ਹੋ ਚੁੱਕੀਆਂ ਨੇ ਤੇ ਨਾਲ ਹੀ ਆਲੂ ਬੀਜਣੇ ਦੀ ਤਿਆਰੀ। ਖੇਤ ਦੇਖੋ ਆ ਵੀ,
ਤੈਨੂੰ ਕਹੂੰ ਇਸ
ਹੈਂ?
ਇਹਨੂੰ ਮਰੋੜ ਦੇ ਮਾੜਾ ਜਿਹਾ।
ਇਹਦੇ 'ਚ ਥੋੜੀ ਬਹੁਤੀ ਸ਼ਾਇਦ ਖਰਾਬੀ ਆ ਚੁੱਕੀ ਹੈ, ਇਸੇ ਕਰਕੇ ਇਹਦੀ ਤਿਆਰੀ ਚੱਲ ਰਹੀ ਹੈ, ਰਿਪੇਅਰ ਹੋ ਰਹੀ ਹੈ ਜੀ ਇਹਦੀ।
ਲੈ ਫੜ।
ਰਿਪੇਅਰ ਹੀ ਕਰ ਰਹੇ ਹੋ ਜੀ ਬਾਬਾ ਜੀ?
ਉਹ ਮਾੜਾ ਜਿਹਾ ਕਸਿਆ ਸੀ ਸਮਾਨ ਇਹਦਾ।
ਅੱਛਾ, ਸਮਾਨ ਕੱਸਿਆ ਆ।
ਉਦੋਂ ਐਸ ਬਸ ਲਾਉਣਾ ਪੈਂਦਾ, ਉਦੋਂ ਲਾ ਦਈਦਾ, ਨਹੀਂ ਤੇ ਲਾਉਣਾ ਪੈਂਦਾ।
ਅੱਛਾ ਅੱਛਾ ਅੱਛਾ। ਇੱਕ ਆਪਣੇ ਕਿੱਲਾ ਕਿੰਨੇ ਚਿਰ ਚ ਵੱਢਿਆ ਜਾਂਦਾ, ਕਿੰਨੇ ਟਾਈਮ ਚ ਵੱਢਿਆ ਜਾਂਦਾ ਜੀ ਇਹਦੇ ਨਾਲ?
ਇਹ ਐਸਐਮਐਸ ਨਾਲ ਘੰਟਾ ਲੱਗ ਜਾਂਦਾ ਹੈ।
1 ਘੰਟਾ ਇੱਕ ਕਿੱਲੇ ਨੂੰ? ਠੀਕ ਆ। ਕਿੰਨੀ ਦੇਰ ਤੋਂ ਕਰਦੇ ਆ ਜੀ ਤੁਸੀਂ ਇਹ ਕੰਬਾਈਨ ਦਾ ਕੰਮ?
ਹੋ ਗਏ ਹੋਣਗੇ
4 ਸਾਲਾਂ ਤੋਂ।
17 ਸਾਲਾਂ ਤੋਂ?
ਹਾਂ, ਬਾਪੂ ਹਿਸਾਬ ਨਾਲ ਜੀ ਤਾਂ ਫਿਰ ਜ਼ਿਆਦੇ ਆ।
15-16 ਸਾਲ ਹੋ ਗਏ।
ਅੱਛਾ, ਜਾਣੀ ਤੁਸੀਂ ਜਾਣੀ ਆਪਣਾ ਅੱਛਾ ਅੱਛਾ।
ਮਸ਼ੀਨ ਤੋਂ ਲਾਉਣਾ।
30 ਦਾ।
ਹਾਂ।
25 ਸਾਲ ਹੋ ਗਏ ਫਿਰ।
25 ਸਾਲ ਹੋ
25 ਸਾਲ। ਇਹ ਤੁਹਾਡੇ ਆਪਣੇ ਖੇਤ ਆ ਜਾਂ ਕਿਸੇ ਦਾ ਵੱਢਣ ਆਏ ਹੋ ਜੀ?
ਆਂਢ ਗੁਆਂਢ ਆਪਦੇ ਹੀ ਆ।
ਅੱਛਾ, ਚਾਚੇ ਤਾਇਆਂ ਦੇ ਸਾਰਿਆਂ ਦੇ। ਠੀਕ ਹੈ, ਠੀਕ ਹੈ।
ਚੱਲ ਫਿਰ ਲਾ ਫਿਰ ਹੁਣ ਪਾ ਪੂ ਪਾ।
ਦੋਸਤੋ, ਦੂਰ ਤੱਕ ਨਿਗਾਹ ਮਾਰੋ ਤਾਂ ਹਜੇ ਅੱਧ ਤੋਂ ਵੱਧ ਜੀਰੀ ਹਜੇ ਵੱਢਣ ਵਾਲੀ ਪਈ ਆ ਤੇ ਜਿੱਥੇ ਜਿੱਥੇ ਵੱਢ ਹੋ ਗਈ ਤੇ ਉੱਥੇ ਉੱਥੇ ਹੁਣ ਆਲੂਆਂ ਦੀ ਤਿਆਰੀ ਚੱਲ ਰਹੀ ਆ। ਜਿਵੇਂ ਸਾਹਮਣੇ ਦੇਖੋ ਤੁਸੀਂ, ਆ ਵੀ ਇੱਕ ਟਰੈਕਟਰ ਦੇ ਨਾਲ ਆਲੂ ਬੀਜਣ ਦੀ ਤਿਆਰੀ ਕਰ ਰਹੇ ਨੇ। ਆਹ ਦੇਖੋ, ਲਗਭਗ ਖੇਤ ਖਾਲੀ ਹੋ ਚੁੱਕੇ ਨੇ। ਇਸ ਵਾਰ ਦੋਸਤੋ ਇਹਨਾਂ ਨੇ, ਆਪਣੇ ਜ਼ਿਮੀਂਦਾਰ ਭਾਈਆਂ ਨੇ ਵਧੀਆ ਕੰਮ ਕੀਤਾ, ਇਸ ਵਾਰ ਅੱਗ ਨਹੀਂ ਲਾਈ। ਅੱਜ ਇਸ ਵਾਰ ਜਿਹੜੀ ਪਰਾਲੀ ਸੀਗੀ ਉਹ ਇਕੱਠੀ ਕਰਕੇ ਮਿੱਲਾਂ ਨੂੰ ਦਿੱਤੀ ਜਾ ਰਹੀ ਹੈ ਇਸ ਵਾਰ, ਤੇ ਜਿਹਦੇ ਕਰਕੇ ਇਸ ਵਾਰ ਪੋਲਿਊਸ਼ਨ ਵੀ ਠੀਕ ਹੀ ਆ, ਨਹੀਂ ਤਾਂ ਅੱਗੇ ਜੀਰੀਆਂ ਦੀ ਅੱਗ ਲਾਉਣ ਕਾਰਨ ਧੂੰਏਂ ਨਾਲ ਸ਼ਾਮ ਵੇਲੇ ਕਾਫੀ ਪੋਲਿਊਸ਼ਨ ਹੋ ਜਾਂਦਾ। ਆਹ ਦੇਖੋ ਸਾਹਮਣੇ ਹੁਣ ਕੰਬਾਈਨ ਚੱਲ ਰਹੀ ਹੈ ਇੱਥੇ। ਉਹ ਦੇਖੋ ਸਾਹਮਣੇ। ਇੱਥੇ ਰੋਕ ਲਈ ਮਾੜੀ ਜਿਹੀ, ਅੱਗੇ ਨੂੰ ਕਰਕੇ ਰੋਕ ਲਾ। ਆਹ ਦੇਖੋ ਜੀ, ਇਸ ਤਰ੍ਹਾਂ ਜੀ ਇਹ ਜਿਹੜੀ ਜੀਰੀ ਚਾਵਲ ਵੱਢੇ ਜਾ ਰਹੇ ਨੇ, ਦੇਖੋ।